ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਤੋਂ ਬਾਅਦ ਅੱਜ ਅਸੀਂ ਇਹ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਦੂਜੇ ਪਾਤਸ਼ਾਹ ਧੰਨ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੀ, ਜਿਹਦੇ ਵਿੱਚ ਉਹਨਾਂ ਦਾ ਜਨਮ ਸਥਾਨ, ਮਾਤਾ ਪਿਤਾ, ਸ਼ਾਦੀ ਤੇ ਸੰਤਾਨ ਬਾਰੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦਾ ਜਨਮ ਮੱਤੇ ਦੀ ਸਰਾਂ, ਜ਼ਿਲ੍ਹਾ ਫਰੀਦਕੋਟ, ਇਕੱਤੀ ਮਾਰਚ ਪੰਦਰਾਂ ਸੌ ਚਾਰ ਵਿੱਚ ਮਾਤਾ ਸਬਰਾਈ, ਪਿਤਾ ਬਾਬਾ ਫੇਰੂ ਮੱਲ ਦੇ ਘਰ ਹੋਇਆ। ਭਾਈ ਦੇਵੀ ਚੰਦ ਮਰਵਾਹਾ ਦੀ ਪੁੱਤਰੀ ਮਾਤਾ ਖੀਵੀ ਜੀ ਨਾਲ ਪੰਦਰਾਂ ਸੌ ਇੱਕੀ ਵਿੱਚ ਸ਼ਾਦੀ ਹੋਈ। ਗੁਰੂ ਜੀ ਦੇ ਸੁਪੁੱਤਰ ਸਨ ਦਾਸੂ ਜੀ ਤੇ ਦਾਤੂ ਜੀ। ਦਾਸੂ ਜੀ ਦਾ ਪੰਦਰਾਂ ਸੌ ਪੈਂਤੀ ਵਿੱਚ ਤੇ ਦਾਤੂ ਜੀ ਦਾ ਜਨਮ ਪੰਦਰਾਂ ਸੌ ਸੈਂਤੀ ਵਿੱਚ ਹੋਇਆ। ਦੋ ਸੁਪੁੱਤਰੀਆਂ ਸਨ, ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਫੇਰੂਮੱਲ ਜੀ ਦਾ ਪਿੰਡ ਘੱਗਰ ਵਿੱਚ ਪੰਦਰਾਂ ਸੌ ਛੱਬੀ ਨੂੰ ਦੇਹਾਂਤ ਹੋਇਆ। ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਨਾਲ ਆਪ ਜੀ ਭਾਈ ਲਹਿਣਾ ਤੋਂ ਗੁਰੂ ਅੰਗਦ ਦੇਵ ਜੀ ਬਣੇ ਅਤੇ ਚੌਦਾਂ ਜੂਨ ਪੰਦਰਾਂ ਸੌ ਉਨਤਾਲੀ ਨੂੰ ਗੁਰਗੱਦੀ ਤੇ ਬਿਰਾਜਮਾਨ ਹੋਏ। ਖਡੂਰ ਸਾਹਿਬ ਸਿੱਖੀ ਦਾ ਕੇਂਦਰ ਸਥਾਪਿਤ ਕੀਤਾ। ਧਰਮਸਾਲ ਵਿੱਚ ਸੰਗਤ ਜੁੜਦੀ, ਤਨ ਦੇ ਵਿਕਾਸ ਲਈ ਘੋਲ ਹੁੰਦੇ ਤੇ ਕਸਰਤਾਂ ਹੁੰਦੀਆਂ, ਮਨ ਦੇ ਵਿਕਾਸ ਲਈ ਸਤਸੰਗ ਹੁੰਦਾ ਤੇ ਕੀਰਤਨ ਹੁੰਦਾ। ਸ਼ੇਰ ਸ਼ਾਹ ਸੂਰੀ ਤੋਂ ਹਾਰ ਖਾ ਕੇ ਹੁਮਾਯੂੰ ਆਇਆ ਤਾਂ ਸੀ ਗੁਰੂ ਜੀ ਤੋਂ ਆਸ਼ੀਰਵਾਦ ਲੈਣ, ਪਰ ਬਾਦਸ਼ਾਹੀ ਹੰਕਾਰ ਵਿੱਚ ਕਤਲ ਦੇ ਇਰਾਦੇ ਨਾਲ ਤਲਵਾਰ ਕੱਢ ਬੈਠਾ। ਪਰ ਗੁਰੂ ਜੀ ਦੇ ਕਾਟਵੇਂ ਬੋਲਾਂ ਨੇ ਹੰਕਾਰੇ ਹੁਮਾਯੂੰ ਦੀ ਪਾਣ ਲਾਹ ਮਾਰੀ। ਇੱਥੇ ਹੀ ਹੇਮੂ ਬਾਣੀਏ ਦਾ ਹੰਕਾਰ ਤੋੜਿਆ। ਲੰਗਰ ਦੀ ਕਰਤਾਰਪੁਰੀ ਪਰੰਪਰਾ ਜਾਰੀ ਰੱਖੀ। ਆਖੇ ਜਾਂਦੇ ਨੇ ਇਹਨਾਂ ਨੇ ਗੁਰਮੁਖੀ ਲਿਪੀ ਦਾ ਵਿਕਾਸ ਤੇ ਸੁਧਾਰ ਕੀਤਾ, ਕਾਇਦੇ ਤਿਆਰ ਕੀਤੇ ਅਤੇ ਗੁਰਮੁਖੀ ਲਿਪੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ। ਉਨੱਤੀ ਮਾਰਚ ਸੰਨ ਪੰਦਰਾਂ ਸੌ ਬਵੰਜਾ ਵਿੱਚ ਜੋਤੀ ਜੋਤ ਸਮਾਏ। ਗੁਰੂ ਜੀ ਦੀ ਕੁੱਲ ਆਯੂ ਸੰਤਾਲੀ ਸਾਲ ਗਿਆਰਾਂ ਮਹੀਨੇ ਉਨੱਤੀ ਦਿਨ ਸੀ। ਬਾਰਾਂ ਸਾਲ ਤੇ ਨੌਂ ਮਹੀਨੇ ਸਤਾਰਾਂ ਦਿਨ ਗੁਰਗੱਦੀ ਤੇ ਬਿਰਾਜਮਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।